ਅਬੇ ਆ ਤੁਸੀਂ ਦੇਖ ਸਕਦੇ ਹੋ ਤੇ ਕਲਿਆਣਪੁਰੀ ਤੇ ਪੰਦਰਾਂ ਬਲਾਕ ਦਾ ਮਕਾਨ ਗਿਰਿਆ ਪਿਆ ਹੈ।
मकान तो हमारा और हमारा तो जिंदा चलेगो।
ਇਹ ਭੈਣ ਦੇ ਲੰਡ
जीना थोड़ा बच गया मकान भाई।
ਨਾਲਾ ਤੋੜ ਰਹੇ थे, पूरा मकान तीन चार मंजिल का गिर गया।
ਤਾਂ ਤੁਸੀਂ ਦੇਖਿਆ ਕਿ ਕਿਵੇਂ ਦੇਖਦੇ ਹੀ ਦੇਖਦੇ ਇਹ ਪੂਰਾ ਮਕਾਨ ਢਹਿ ਢੇਰੀ ਹੋ ਗਿਆ। ਇਹ ਤਾਂ ਬੇਹੱਦ ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਮੋ- ਲੋਕਾਂ ਦੇ ਵਿੱਚ ਭਗਦੜ ਮਚ ਗਈ ਹੈ। ਹਾਲਾਂਕਿ ਪੁਲਿਸ ਪਹਿਲਾਂ ਹੀ ਮੌਕੇ ਤੇ ਪਹੁੰਚ ਗਈ ਸੀ, ਪਰ ਉਸ ਤੋਂ ਪਹਿਲਾਂ ਹੀ ਦੇਖੋ ਇਹ ਹਾਦਸਾ ਹੋ ਗਿਆ। ਕਿੰਨਾ ਭਿਆਨਕ ਹਾਦਸਾ ਹੋਇਆ ਏ, ਜਿਹੜੀ ਤਿੰਨ ਮੰਜ਼ਲਾਂ।